ਭਾਨੇ ਦਾ ਐਡਾ ਕਸੂਰ ਹੋ ਗਿਆ ਵੀ ਤੁਸੀਂ ਚੈਨੀ ਚੋਰੀ ਦੇ ਪਰਚੇ ਦੇਈ ਜਾਓ ਯਾਰ। ਕੀ ਭਾਨਾ ਚੈਨੀਆਂ ਚੋਰੀਆਂ ਕਰਦਾ ਫਿਰਦਾ? ਉਹਨੂੰ ਕੋਈ ਮਲੰਗ ਤਾਂ ਹੈ ਨਹੀਂ ਯਾਰ। ਨਾਲੇ ਯਾਰ ਤੂੰ ਤੁਸੀਂ ਸਾਰਿਆਂ ਨੇ ਸੁਣੀ ਤਾਂ ਲਿਆ, ਜਿਨ੍ਹਾਂ ਦਾ ਕਿਸੇ ਦਾ ਪੰਦਰਾਂ ਲੱਖ, ਕਿਸੇ ਦਾ ਵੀਹ, ਕਿਸੇ ਦਾ ਤੀਹ ਕਢਾਇਆ, ਜਿਹੜੇ ਕਹਿੰਦੇ ਵੀ ਸੀ ਜਿਹੜੀਆਂ ਠੱਗੀਆਂ ਮਾਰ ਰਹੇ ਨੇ ਉਹਨਾਂ ਦੇ ਪਰਚਾ ਹੋਣ ਦੀ ਬਜਾਏ ਤੇ ਉਲਟਾ ਉਸ ਬੰਦੇ ਦੇ ਪਰਚਾ ਹੋ ਜਾਣਾ ਜਿਹੜਾ ਜਿਹਨੇ ਲੋਕਾਂ ਦਾ ਲੱਖਾਂ ਨਹੀਂ ਕਰੋੜਾਂ ਰੁਪਈਆ ਕਢਾਤਾ ਹੋਣਾ ਯਾਰ। ਹਰਸਿਮਰਤ ਨੂੰ ਸਿਮਰੋ ਹੀ ਦੱਸਦਾ ਸੀ, ਕਿੱਕਲੀਆਂ ਸੁਣਾਉਂਦਾ ਹੁੰਦਾ ਸੀ ਕੈਪਟਨ ਬਾਰੇ ਕੀ ਕੁਛ ਨਾ। ਜਾਣੀ ਯਾਰ ਤੂੰ ਆਪ ਦਾ ਸਮਾਂ ਕਿਉਂ ਭੁੱਲ ਗਿਆ? ਕੋਰਟ 'ਚ ਉਹਦੀ ਪੇਸ਼ੀ ਸੀ ਪਟਿਆਲੇ, ਜਦੋਂ ਮਾੜਾ ਜਿਹਾ ਭਾਨੇ ਨੇ ਬਾਂਹ ਖੜੀ ਕੀਤੀ, ਨਾਲ ਦੀ ਨਾਲ ਪੁਲਿਸ ਵਾਲਾ ਦੀ ਬਾਂਹ ਦੱਬ ਕੇ ਸਿਰ ਦੱਬ ਲੈਂਦਾ, ਜਿਵੇਂ ਕੋਈ ਬਹੁਤ ਵੱਡਾ ਕੋਈ ਅੱਤਵਾਦੀ ਫੜਿਆ ਹੁੰਦਾ ਵੀ ਦੇਖੋ ਇਹ ਇਹ ਕੋਈ ਗੱਲ ਨਾ ਕਰਦੇ ਹਨ। ਜੋ ਜ਼ਬਰ ਅੱਜ ਭਾਨੇ ਨਾਲ ਹੋ ਰਿਹਾ, ਕਿੱਡਾ ਕੁ ਭਾਨਾ ਅੱਤਵਾਦੀ ਆ, ਕਿੱਡਾ ਵੱਖਵਾਦੀ ਆ, ਕਿੱਡਾ ਕੁ ਭਾਨਾ ਕੋਈ ਬਲਾਤਕਾਰੀ ਆ, ਕੋਈ ਸਮਗਲਰ ਆ, ਕੌਣ ਆ ਭਾਨਾ ਯਾਰ?
ਤਾਂ ਕੋਟ ਧੁੰਨੇ ਪਿੰਡ ਦੇ ਵਿੱਚ ਵੱਡਾ ਇਕੱਠ ਹੋਇਆ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨਾਂ ਨੇ, ਲੋਕਾਂ ਨੇ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਇੱਕ ਤਰ੍ਹਾਂ ਦੀ ਵੋਟ ਦਿੱਤੀ ਆ ਕਿ ਭਾਨਾ ਸਿੱਧੂ ਜਿਹੜਾ ਆ ਉਹ ਗਲਤ ਨਹੀਂ ਹੋ ਸਕਦਾ। ਲੱਖੇ ਸਿਧਾਣੇ ਵੱਲੋਂ ਕਾਲ ਦਿੱਤੀ ਗਈ ਸੀਗੀ, ਸੜਕਾਂ ਵੀ ਜਾਮ ਹੋਈਆਂ। ਸਾਡੇ ਨਾਲ ਲੱਖਾ ਸਿਧਾਣਾ ਜੀ ਮੌਜੂਦ ਨੇ, ਗੱਲਬਾਤ ਕਰ ਲੈਣੇ। ਬਾਈ ਜੀ, ਪੁਲਿਸ ਵੱਲੋਂ ਲਗਾਤਾਰ ਪਰਚੇ ਵੀ ਪਾਏ ਜਾ ਰਹੇ ਆ, ਪਰ ਲੋਕ ਜਿਹੜੇ ਆ ਉਹ ਲਗਾਤਾਰ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਅੱਜ ਆਏ ਆ, ਤਾਂ ਕਿਵੇਂ ਦੇਖਦੇ ਹੋ ਦੋਹਾਂ ਪੱਖਾਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਉਹਨਾਂ ਸਾਰੇ ਭਰਾਵਾਂ ਦਾ, ਨੌਜਵਾਨਾਂ ਦਾ, ਬਜ਼ੁਰਗਾਂ ਦਾ, ਮਾਵਾਂ ਭੈਣਾਂ ਦਾ। ਇੰਨੀ ਠੰਡ ਦੇ ਬਾਵਜੂਦ ਵੀ ਬੈਠੇ ਰਹੇ ਆ। ਜਿੰਨੇ ਵੀ ਬੁਲਾਰੇ ਘੱਟੋ ਘੱਟ ਤੀਹ ਪੈਂਤੀ ਬੰਦੇ, ਚਾਲੀ ਬੋਲੇ ਹੋਣੇ ਆ, ਸੁਣ ਕੇ ਗਏ ਆ ਸਾਰਿਆਂ ਨੂੰ ਬੜੇ ਸਬਰ ਦੇ ਨਾਲ। ਤੇ ਵੱਡੀ ਗੱਲ ਇਹ ਹੈ ਕਿ ਬੜਾ ਜ਼ੋਰ ਲੱਗਿਆ ਪ੍ਰਸ਼ਾਸਨ ਦਾ, ਸਰਕਾਰ ਦਾ। ਰਾਤ ਮੈਨੂੰ ਕਈ ਮੁੰਡਿਆਂ ਦੇ ਫੋਨ ਆਏ ਕਿ ਬਾਈ ਸਾਨੂੰ ਐਸ ਐਚ ਓ ਕਹਿੰਦਾ ਜਾਣਾ ਨਹੀਂ, ਸਾਨੂੰ ਡਿਪਟੀ ਦਾ ਫੋਨ ਆਇਆ ਉੱਥੇ ਜਾਣਾ ਨਹੀਂ। ਪਰ ਉਹਦੇ ਬਾਵਜੂਦ ਵੀ ਜਾਣੇ ਉੱਥੇ ਵੱਡੀ ਗਿਣਤੀ 'ਚ ਇਕੱਠ ਹੋਣਾ ਇਹ ਦਰਸਾਉਂਦਾ ਹੈ ਕਿ ਇਹ ਲੋਕ ਜ਼ਬਰ ਦਾ ਸਾਹਮਣਾ ਕਰਨਗੇ। ਜੋ ਜ਼ਬਰ ਅੱਜ ਭਾਨੇ ਨਾਲ ਹੋ ਰਿਹਾ, ਕਿੱਡਾ ਕੁ ਭਾਨਾ ਅੱਤਵਾਦੀ ਆ, ਕਿੱਡਾ ਵੱਖਵਾਦੀ ਆ, ਕਿੱਡਾ ਕੁ ਭਾਨਾ ਕੋਈ ਬਲਾਤਕਾਰੀ ਆ, ਕੋਈ ਸਮਗਲਰ ਆ, ਕੌਣ ਆ ਭਾਨਾ ਯਾਰ? ਇੰਨੀ ਤਾਂ ਮੈਨੂੰ ਲੱਗਦਾ ਜਿਹਦੇ ਨਾਲ ਕੋਈ ਦੁਸ਼ਮਣੀ ਹੁੰਦੀ ਆ ਨਿੱਜੀ, ਉਹ ਨਹੀਂ ਬੰਦਾ ਐਂ ਕਰਦਾ ਯਾਰ। ਇੱਕ ਮੁੱਖ ਮੰਤਰੀ ਦਾ ਪੱਧਰ, ਇੱਕ ਆਮ ਬੰਦਾ, ਐਡਾ ਭਾਨਾ ਕਿਤੇ ਬਹੁਤ ਵੱਡਾ ਕੋਈ ਥ੍ਰੈਟ ਆ ਸਰਕਾਰ ਲਈ ਕਿ ਭਾਨਾ ਬਹੁਤ ਕੁਛ। ਭਾਨਾ ਇੱਕ ਆਮ ਸੋਸ਼ਲ ਕੰਮ ਕਰ ਰਿਹਾ, ਸਮਾਜਿਕ ਕੰਮ ਕਰ ਰਿਹਾ, ਪਰ ਭਗਵੰਤ ਸਿਆਂ ਤੂੰ ਐਡੀਆਂ ਐਡੀਆਂ ਨਫ਼ਰਤ ਦੀਆਂ ਕੰਧਾਂ ਖੜੀਆਂ ਕਰੀ ਜਾਂਦਾ ਯਾਰ। ਇਹ ਨਫ਼ਰਤ ਦੀਆਂ ਕੰਧਾਂ ਜਿੰਨੀਆਂ ਉੱਚੀਆਂ ਖੜਾ ਖੜੀਆਂ ਕਰੇਂਗਾ, ਇਹ ਨਫ਼ਰਤ ਦੀਆਂ ਕੰਧਾਂ ਕਈ ਵਾਰੀ ਆਪ ਨੂੰ ਟੱਪਣੀਆਂ ਪੈ ਜਾਂਦੀਆਂ। ਨਫ਼ਰਤ ਨੂੰ ਨਫ਼ਰਤ ਨਾਲ ਨਹੀਂ ਮਾਰਿਆ ਜਾਂਦਾ। ਮੈਂ ਮੰਨਦਾ ਯਾਰ ਭਾਨਾ ਜਜ਼ਬਾਤੀ ਹੋ ਕੇ ਕਈ ਵਾਰੀ ਬੋਲ ਜਾਂਦਾ, ਬਹੁਤ ਵਾਰੀ ਮੈਨੂੰ ਰੋਕਦਾ ਵੀ ਭਰਾ ਮੇਰਾ ਛੋਟਾ, ਮੈਂ ਕਿਹਾ ਕਹਿੰਦਾ ਬਾਈ ਮੈਨੂੰ ਪਤਾ ਹੀ ਨਹੀਂ ਲੱਗਦਾ। ਪਰ ਮੰਨਦੇ ਆ ਯਾਰ ਉਹ ਇੱਕ ਨੌਜਵਾਨ ਆ ਮੁੰਡਾ ਨਵਾਂ, ਤੂੰ ਖੁਦ ਭਗਵੰਤ ਸਿਆਂ ਕੀ ਕੀ ਬੋਲਦਾ ਰਿਹਾ ਯਾਰ ਸਾਰੇ ਲੀਡਰਾਂ ਨੂੰ, ਹਲੇ ਤੇਰੇ ਉਹ ਸਾਰੀਆਂ ਵੀਡੀਓ ਪਈਆਂ।
ਹਰਸਿਮਰਤ ਨੂੰ ਸਿਮਰੋ ਹੀ ਦੱਸਦਾ ਸੀ, ਕਿੱਕਲੀਆਂ ਸੁਣਾਉਂਦਾ ਹੁੰਦਾ ਸੀ ਕੈਪਟਨ ਬਾਰੇ ਕੀ ਕੁਛ ਨਾ। ਜਾਣੀ ਯਾਰ ਤੂੰ ਆਪ ਦਾ ਸਮਾਂ ਕਿਉਂ ਭੁੱਲ ਗਿਆ? ਤੇ ਯਾਰ ਐ ਤੂੰ ਜੇ ਦੱਬਣ ਲੱਗ ਗਿਆ ਪੰਜਾਬ ਦੀ ਜਵਾਨੀ, ਇੱਕ ਪਾਸੇ ਤੂੰ ਕਹਿੰਦਾ ਸੀ ਗੋਰੇ ਇੱਥੇ ਨੌਕਰੀ ਕਰਨ ਆਇਆ ਕਰਨਗੇ, ਤਾਂ ਗੋਰੇ ਇੱਥੋਂ ਮੈਨੂੰ ਲੱਗਦਾ ਪੰਜਾਬ ਦੀ ਜਵਾਨੀ ਇੰਨਾ ਤੂੰ ਡਰ ਬਣਾਤਾ, ਦਹਿਸ਼ਤ ਪਾਤੀ, ਇੱਥੇ ਲੱਗਦਾ ਰਾਹ ਕੁਛ ਹੁੰਦਾ, ਬੋਲਣ ਵਾਲੇ ਬੰਦੇ ਨੂੰ ਐ ਦੱਬ ਲਿਆ ਜਾਂਦਾ। ਅੱਜ ਕੋਰਟ 'ਚ ਉਹਦੀ ਪੇਸ਼ੀ ਸੀ ਪਟਿਆਲੇ, ਜਦੋਂ ਮਾੜਾ ਜਿਹਾ ਭਾਨੇ ਨੇ ਬਾਂਹ ਖੜੀ ਕੀਤੀ, ਨਾਲ ਦੀ ਨਾਲ ਪੁਲਿਸ ਵਾਲਾ ਦੀ ਬਾਂਹ ਦੱਬ ਕੇ ਸਿਰ ਦੱਬ ਲੈਂਦਾ, ਜਿਵੇਂ ਕੋਈ ਬਹੁਤ ਵੱਡਾ ਕੋਈ ਅੱਤਵਾਦੀ ਫੜਿਆ ਹੁੰਦਾ ਵੀ ਦੇਖੋ ਇਹ ਇਹ ਕੋਈ ਗੱਲ ਨਾ ਕਰਦੇ, ਹਨਾ। ਤਾਂ ਇਹ ਇਹ ਜਿਹੜਾ ਮਾਹੌਲ ਬਣਾਇਆ ਜਾ ਰਿਹਾ, ਇਹ ਕਿਉਂ ਬਣਾਇਆ ਜਾ ਰਿਹਾ? ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਯਾਰ, ਤੁਸੀਂ ਬੜੇ ਚਾਵਾਂ ਦੇ ਨਾਲ ਮੁੱਖ ਮੰਤਰੀ ਚੁਣਿਆ, ਬੜੀ ਉਮੀਦ ਦੇ ਨਾਲ ਮੁੱਖ ਮੰਤਰੀ ਚੁਣਿਆ, ਇਸ ਕੰਮ ਲਈ ਚੁਣਿਆ ਸੀ। ਨਾਲੇ ਅਸੀਂ ਸਵਾਲ ਕੀ ਕਰਦੇ ਹਾਂ, ਸਾਡੇ ਸਵਾਲ ਕੀ ਨੇ? ਚਿੱਟੇ ਦੇ ਉੱਤੇ ਸਵਾਲ ਹੈ ਵੀ ਚਿੱਟਾ ਭਾਈ ਸਰਕਾਰ ਕਿਉਂ ਨਹੀਂ ਰੋਕਦੀ, ਸਰਕਾਰ ਬੇਰੁਜ਼ਗਾਰੀ ਕਿਉਂ ਨਹੀਂ ਦੂਰ ਕਰਦੀ, ਕਿੰਨੇ ਮਸਲੇ ਹੋਰ ਪੰਜਾਬ ਦੇ ਨੇ, ਉਹਨਾਂ ਉੱਤੇ ਸਰਕਾਰ ਕੰਮ ਕਿਉਂ ਨਹੀਂ ਕਰਦੀ? ਸਰਕਾਰ ਜਿਹੜਾ ਪੰਜਾਬ ਦਾ ਪੈਸਾ ਖਜ਼ਾਨੇ ਦਾ ਉਹ ਫਜ਼ੂਲ ਪਾਣੀ ਨੂੰ ਵਹਾਇਆ ਜਾ ਰਿਹਾ ਕਰਜ਼ੇ ਚੱਕ ਚੱਕ ਕੇ। ਸਾਡੇ ਇਹੀ ਸਵਾਲ ਨੇ ਨਾ। ਪਰ ਮੈਂ ਇੱਕ ਗੱਲ ਹੋਰ, ਮੈਂ ਧੰਨਵਾਦ ਕਰਦਾ ਤੁਹਾਡੇ ਰਾਹੀਂ ਅੱਜ ਉਹਨਾਂ ਲੋਕਾਂ ਦਾ, ਖਾਸ ਤੌਰ ਤੇ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਲੋਕ ਨੇ, ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ, ਕੋਈ ਸਰਕਲ ਪ੍ਰਧਾਨ ਹੈ, ਕੋਈ ਲੰਮੇ ਸਮੇਂ ਤੋਂ ਤੇਰਾਂ ਚੌਦਾਂ ਤੋਂ ਲਗਾਤਾਰ ਕੰਮ ਕਰ ਰਹੇ ਆਮ ਆਦਮੀ ਪਾਰਟੀ ਲਈ, ਉਹਨਾਂ ਨੇ ਪੋਸਟਾਂ ਪਾਈਆਂ, ਲਿਖਿਆ ਤੇ ਨਿਖੇਧੀ ਕੀਤੀ ਹੈ ਸਰਕਾਰ ਦੀ ਤੇ ਭਾਨੇ ਸਿੱਧੂ ਦੇ ਹੱਕ 'ਚ ਖੜੇ ਆ। ਇਹ ਹੁੰਦਾ ਜਿਉਂਦੀਆਂ ਜ਼ਮੀਰਾਂ, ਜਿਨ੍ਹਾਂ ਦੇ ਅੰਦਰਲਾ ਇਨਸਾਨ ਹਲੇ ਜਿਉਂਦਾ, ਉਹ ਹਾਲੇ ਵੀ ਹੱਕ ਦੇ ਸੱਚ ਦੀ ਗੱਲ ਕਰਦੇ ਆ।
ਅੱਛਾ, ਭਾਨਾ ਸਿੱਧੂ ਨੇ ਤੁਹਾਡੇ ਨਾਲ ਵੀ ਕਦੇ ਇਹਨਾਂ ਇਮੀਗ੍ਰੇਸ਼ਨ ਬਾਰੇ ਗੱਲ ਕੀਤੀ? ਕਿਉਂਕਿ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀ, ਲੋਕਾਂ ਨਾਲ ਮਿਲ ਰਹੇ ਸੀਗੇ, ਕਈਆਂ ਦੇ ਪੈਸੇ ਵੀ ਦਵਾਏ ਹੈਗੇ ਆ, ਤਾਂ ਉਹਦੇ ਨਾਲ ਸੰਬੰਧਿਤ ਵੀ ਗੱਲਬਾਤ ਤੁਹਾਡੇ ਨਾਲ ਹੁੰਦੀ ਸੀ?
ਜੀ ਮੇਰੇ ਨਾਲ ਬਹੁਤੀ ਨਹੀਂ ਹੋਈ, ਪਰ ਮੈਂ ਇੰਨਾ ਜ਼ਰੂਰ ਕਹਿੰਦਾ, ਮੈਂ ਭਾਨੇ ਪਹਿਲੀ ਗੱਲ ਤਾਂ ਜਿਹੜਾ ਇੱਕ ਨਾ ਬੋਲਣ ਦਾ ਤਰੀਕਾ ਤੇਰਾ, ਉਹ ਮੈਂ ਤੈਨੂੰ ਪਹਿਲੇ ਦੱਸ ਚੁੱਕਿਆ ਹਨਾ। ਹੋਰ ਭਾਨੇ ਨੇ ਕਿਸੇ ਨੂੰ ਕੋਈ ਐ ਨਹੀਂ, ਹੁਣ ਮੂਹਰੋਂ ਭਾਨੇ ਨੂੰ ਬੋਲ ਪਿਆ, ਉਹਨੂੰ ਹਾਈਪਰ ਹੋ ਕੇ ਭਾਨਾ ਬੋਲ ਪਿਆ ਹੋਣਾ, ਇੰਨੀ ਗੱਲ ਹੋਈ ਹੋਣੀ ਹੈ। ਇਹ ਤੋਂ ਇਲਾਵਾ ਭਾਨੇ ਦਾ ਐਡਾ ਕਸੂਰ ਹੋ ਗਿਆ ਵੀ ਤੁਸੀਂ ਚੈਨੀ ਚੋਰੀ ਦੇ ਪਰਚੇ ਦੇਈ ਜਾਓ ਯਾਰ, ਕੀ ਭਾਨਾ ਚੈਨੀਆਂ ਚੋਰੀਆਂ ਕਰਦਾ ਫਿਰਦਾ, ਜਾਂ ਭਾਨੇ ਨੇ ਦਸ ਹਜ਼ਾਰ ਰੁਪਇਆ ਕਿਸੇ ਤੋਂ ਲਿਆ?
ਨਹੀਂ, ਇੱਕ ਵੱਡਾ ਸਵਾਲ ਹੈ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਭਾਨੇ ਨੇ ਦਸ ਹਜ਼ਾਰ ਰੁਪਏ ਦੀ ਜਿਹੜੀ ਫਿਰੌਤੀ ਮੰਗੀ ਆ, ਤਾਂ ਤੁਹਾਡੇ ਨਾਲ ਜਿਸ ਤਰ੍ਹਾਂ ਇੱਕ ਭਰਾਵਾਂ ਵਾਂਗੂ ਤੁਹਾਡੇ ਨਾਲ ਰਹਿੰਦਾ, ਤਾਂ ਤੁਹਾਨੂੰ ਲੱਗਿਆ ਕਦੇ ਭਾਨੇ ਨੂੰ ਪੈਸੇ ਦੀ ਲੋੜ ਹੈਗੀ ਜਾਂ ਉਹਨੇ ਕਦੇ ਤੁਹਾਡੇ ਕੋਲ ਕਦੇ ਡਿਮਾਂਡ ਕੀਤੀ ਹੋਵੇ ਭਾਈ ਪੈਸੇ ਦੀ ਲੋੜ ਆ?
ਉਹ ਦੇਖ ਮੇਰੀ ਗੱਲ, ਉਹਦੇ ਕੋਲ ਗੁਜ਼ਾਰੇ ਜੋਗਰੀ ਪੈਲੀ ਵੀ ਹੈਗੀ ਆ, ਉਹ ਇੱਕ YouTube channel ਵੀ ਚਲਾਉਂਦਾ, ਇੱਕ Facebook channel ਵੀ ਚਲਾਉਂਦਾ, ਉਹ ਤੋਂ ਵੀ ਉਹਦੀ ਕਮਾਈ, ਉਹ ਤੋਂ ਇਹਦੇ ਫਿਲਮਾਂ ਫੁਲਮਾਂ ਜਿਹੀਆਂ ਵੀ ਬਣਾਉਂਦਾ ਹਨਾ, ਉਹ ਤੋਂ ਵੀ ਉਹਦੀ ਕਮਾਈ ਹੈਗੀ ਆ। ਉਹਨੂੰ ਕੋਈ ਮਲੰਗ ਤਾਂ ਹੈ ਨਹੀਂ ਯਾਰ। ਨਾਲੇ ਯਾਰ ਤੂੰ ਤੁਸੀਂ ਸਾਰਿਆਂ ਨੇ ਸੁਣੀ ਤਾਂ ਲਿਆ, ਜਿਨ੍ਹਾਂ ਦਾ ਕਿਸੇ ਦਾ ਪੰਦਰਾਂ ਲੱਖ, ਕਿਸੇ ਦਾ ਵੀਹ, ਕਿਸੇ ਦਾ ਤੀਹ ਕਢਾਇਆ, ਜਿਹੜੇ ਕਹਿੰਦੇ ਵੀ ਸੀ ਕਿ ਅਸੀਂ ਭਾਨੇ ਨੂੰ ਮਤਲਬ ਕਿ ਆਪਣਾ ਲੱਖ ਰੁਪਈਆ ਦੇਣ ਨੂੰ ਤਿਆਰ ਸੀ, ਕੋਈ ਕਹਿੰਦਾ ਅਸੀਂ ਡੂਢ ਲੱਖ ਦੇਣ ਨੂੰ ਤਿਆਰ ਸੀ ਵੀ ਭਾਨੇ ਨੂੰ ਸਾਂਝੇ ਕੰਮ ਤੇ ਲਾ ਦੇ, ਵੀ ਸਾਥੋਂ ਭਾਨੇ ਨੇ ਚਾਹ ਦਾ ਕੱਪ ਨਹੀਂ ਪੀਤਾ ਯਾਰ।
ਉਹਨਾਂ ਜਿਹੜੀਆਂ ਠੱਗੀਆਂ ਮਾਰ ਰਹੇ ਨੇ ਉਹਨਾਂ ਦੇ ਪਰਚਾ ਹੋਣ ਦੀ ਬਜਾਏ ਤੇ ਉਲਟਾ ਉਸ ਬੰਦੇ ਦੇ ਪਰਚਾ ਹੋ ਜਾਣਾ ਜਿਹੜਾ ਜਿਹਨੇ ਲੋਕਾਂ ਦਾ ਲੱਖਾਂ ਨਹੀਂ ਕਰੋੜਾਂ ਰੁਪਈਆ ਕਢਾਤਾ ਹੋਣਾ ਯਾਰ। ਮਕਸਦ ਕੁਛ ਨਹੀਂ ਹੈਗਾ, ਮਕਸਦ ਇੱਕੋ ਹੀ ਹੈ, ਮਸਲਾ ਇੱਕੋ ਹੀ ਹੈ ਵੀ ਕਿਸੇ ਤਰੀਕੇ ਨਾਲ ਆਵਾਜ਼ ਦੱਬ ਦਈਏ। ਕਿਉਂਕਿ ਅਸੀਂ ਤੁਹਾਨੂੰ ਮੈਂ ਦੱਸਦਾ, ਅਸੀਂ ਯਾਤਰਾ ਸ਼ੁਰੂ ਕੀਤੀ ਚੌਦਾਂ ਤਰੀਕ ਤੋਂ, ਮੈਂ ਉਦੋਂ ਹੀ ਖਦਸ਼ਾ ਜ਼ਾਹਰ ਕਰਤਾ ਸੀ, ਮੈਂ ਸਾਡੀ ਯਾਤਰਾ ਨੂੰ ਰੋਕਣ ਲਈ ਯਤਨ ਕਰਨਗੇ, ਸਾਨੂੰ ਗ੍ਰਿਫਤਾਰ ਕਰਨ, ਫੜਨ, ਕੁਛ ਵੀ ਕਰਨ, ਭਾਨੇ ਨੂੰ ਫੜਨ, ਕੁਛ ਕਰਨ, ਸਾਡੇ ਇੱਕ ਹੋਰ ਸਾਥੀ ਨੂੰ ਫੜਨ। ਉਹ ਸਾਡਾ ਹਲੇ ਮੰਨ ਕੇ ਚੱਲੋ ਹਲੇ ਵਿੱਚ ਸਾਨੂੰ ਰੋਕਣੀ ਪੈ ਗਈ ਹੁਣ ਦੋ ਦਿਨ ਯਾਤਰਾ। ਚੌਦਾਂ ਤੋਂ ਲੈ ਕੇ ਦਸ ਕੁ ਦਿਨ ਅਸੀਂ ਤੁਰੇ ਹਾਂ। ਦਸਾਂ ਦਿਨਾਂ ਦੇ ਵਿੱਚ ਹਲੇ ਵੀਹ ਤਰੀਕ ਹੋਈ ਸੀਗੀ ਕਿ ਭਾਨਾ ਪਿੰਡ ਆਇਆ, ਉਹਨੂੰ ਚੱਕ ਕੇ ਧਨੌਲੇ, ਧਨੌਲੇ ਲੁਧਿਆਣੇ, ਲੁਧਿਆਣੋਂ ਪਟਿਆਲੇ, ਪਟਿਆਲੇ ਇੱਕ ਹੋਰ ਪਰਚਾ ਤੇ ਇੱਕ ਅੱਜ ਹੋਰ ਪਰਚਾ ਮੋਹਾਲੀ ਮਟੌਰ ਥਾਣੇ 'ਚ ਹੋ ਗਿਆ। ਅੱਜ ਪਟਿਆਲੇ ਉਹਨੂੰ ਉਹਦੀ ਜਿਹੜੀ ਉਹਨੂੰ ਭੇਜਿਆ ਗਿਆ, ਜੱਜ ਸਾਹਿਬ ਨੇ ਜੁਡੀਸ਼ਰੀ 'ਚ ਭੇਜਤਾ ਸੀਗਾ, ਆਪਣੇ ਭੇਜਤਾ ਸੀਗਾ ਜੇਲ੍ਹ 'ਚ, ਤੇ ਉਹ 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 ਜੇਲ੍ਹ ਦੇ ਬਾਹਰੋਂ ਹੀ ਉਹਨੂੰ ਉੱਥੋਂ ਅੱਜ ਮੋਹਾਲੀ ਲਿਜਾਇਆ ਗਿਆ।
ਬਿਲਕੁਲ ਭਾਜੀ, ਜਿਸ ਤਰ੍ਹਾਂ ਲਗਾਤਾਰ ਪਰਚੇ ਹੋ ਰਹੇ ਆ, ਇਹ ਵੀ ਕਹਿ ਸਕਦੇ ਆ ਕਿ ਜਿਹੜੇ ਜਿਨ੍ਹਾਂ ਇਮੀਗ੍ਰੇਸ਼ਨਾਂ ਤੋਂ ਪੈਸੇ ਦਵਾਏ ਆ ਭਾਨੇ ਸਿੱਧੂ ਨੇ, ਉਹ ਵੀ ਕਿਤੇ ਨਾ ਕਿਤੇ ਇਕੱਠੇ ਹੋ ਰਹੇ ਨੇ, ਉਹ ਵੀ ਕਿਤੇ ਨਾ ਕਿਤੇ ਲਾਮਬੰਦੀ ਕਰ ਰਹੇ ਨੇ ਆਪਸ ਵਿੱਚ।
ਨਹੀਂ, ਮੈਂ ਉਹ ਨਹੀਂ ਹੈਗੇ, ਉਹ ਤਾਂ ਮੋਹਰੇ ਆ। ਅਸਲ ਅਸੀਂ ਐਲਾਨ ਕਰ ਚੁੱਕੇ ਹਾਂ ਵੀ ਅਸੀਂ ਚੌਵੀ ਦੀ ਚੋਣ ਲੜਨੀ ਆ। ਅਸੀਂ ਬਠਿੰਡੇ ਤੋਂ ਮੈਂ ਐਲਾਨ ਕਰ ਚੁੱਕਿਆ, ਅਸੀਂ ਬਠਿੰਡੇ ਚੋਣ ਲੜਾਂਗੇ। ਅਸੀਂ ਸੋਚਦੇ ਸੀ ਕਿ ਪੂਰੇ ਪੰਜਾਬ ਦੇ ਵਿੱਚ ਅਸੀਂ ਕੋਈ ਇੱਕ ਜਿਹੜੀ ਪੰਜਾਬ ਦੇ ਕੋਈ ਧਿਰ ਖੜੀ ਹੋਵੇ, ਕੋਈ ਪੰਜਾਬ ਪੱਖੀ ਫੈਸਲੇ ਲੈਣ ਵਾਲੀ ਹੋਵੇ, ਪੰਜਾਬ ਦੇ ਹੱਕ ਦੀ ਗੱਲ ਕਰਨ ਵਾਲੀ ਕੋਈ ਧਿਰ ਖੜੀ ਹੋਵੇ। ਅਸੀਂ ਚਾਹੁੰਦੇ ਕਿ ਪੂਰੇ ਪੰਜਾਬ 'ਚ ਉਹੋ ਜਿਹੇ ਬੰਦੇ ਚੁਣ ਕੇ ਇੱਕ ਫਰੰਟ ਬਣਾ ਕੇ ਚੋਣ ਲੜੀ ਜਾਵੇ। ਅਸਲ ਇਹ ਇਹ ਉਹ ਨਹੀਂ ਹੈਗਾ, ਅਸਲ ਉਹ ਬਰਦਾਸ਼ਤ ਨਹੀਂ ਹੋ ਰਿਹਾ। ਅਸਲ ਭਗਵੰਤ ਨੂੰ ਇਹ ਲੱਗਦਾ ਵੀ ਯਾਰ ਜਿਹੜੀ ਵਿਰੋਧੀ ਧਿਰ ਹੈ, ਅਕਾਲੀ ਦਲ ਹੋਵੇ ਚਾਹੇ ਕਾਂਗਰਸ ਹੋਵੇ, ਉਹ ਤਾਂ ਬਿਲਕੁਲ ਮੈਂ ਖੂੰਜੇ ਲਾਤੀ, ਇਹ ਨਵੀਂ ਕੌਣ ਉੱਠ ਖੜੇ। ਅਸਲ ਇਹ ਸੋਸ਼ਲ ਮੀਡੀਆ ਤੋਂ ਬਣੀ ਹੋਈ ਧਿਰ ਪਾਰਟੀ ਹੈ। ਸੋਸ਼ਲ ਮੀਡੀਆ 'ਚ ਇਹਨਾਂ ਦੀ ਲਹਿਰ ਬਣੀ, ਵੋਟਾਂ ਪਈਆਂ ਲੋਕਾਂ ਨੇ। ਇਹਨਾਂ ਨੂੰ ਲੱਗਦਾ ਵੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਸਾਡੀ ਪੱਟੀ ਮੇਸ ਕਰ ਰਹੇ ਨੇ ਲੋਕ ਉੱਠ ਕੇ ਜਾਂ ਬੋਲਦੇ ਨੇ ਜਾਂ ਸਾਡੀਆਂ ਕੋਈ ਵੀ ਜਿਹੜੀਆਂ ਲੋਕ ਮਾਰੂ ਨੀਤੀਆਂ ਨੇ ਉਹਨੂੰ ਲਿਜਾਂਦੇ ਆ ਲੋਕਾਂ 'ਚ, ਉਹ ਬੰਦੇ ਦੱਬ ਦਿਓ। ਇਹ ਬਰਦਾਸ਼ਤ ਕਰਨਗੇ ਕਿ ਅਸੀਂ ਕੱਲ੍ਹ ਨੂੰ ਕੋਈ ਇੱਥੇ ਧਿਰ ਬਣਾ ਕੇ ਪੰਜਾਬ ਦੇ ਅੰਦਰ ਕੋਈ ਅਸੀਂ ਕੋਈ ਚੋਣ ਲੜ ਗਏ। ਇਹ ਇਸੇ ਕਰਕੇ ਸਾਨੂੰ ਉਹ ਤਰੀਕੇ ਨਾਲ ਦਬਾਉਣ ਦਬਾਉਣ ਦੀ ਕੋਸ਼ਿਸ਼ ਹੈ ਜਿਹੜੀ ਉਹ ਹੋ ਰਹੀ ਹੈ।
ਅੱਛਾ, ਤੁਸੀਂ ਸਰਕਾਰ ਦੀ ਸਿੱਧੀ ਇਨਵੋਲਵਮੈਂਟ ਇਹਦੇ ਵਿੱਚ ਮੰਨਦੇ ਹੋ? ਕਿਉਂਕਿ ਜਿਸ ਤਰ੍ਹਾਂ ਜੇ ਕੋਈ ਸ਼ਿਕਾਇਤ ਕਰਦਾ ਆ ਤਾਂ ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਕਰਦਾ ਆ, ਤਾਂ ਉਸੇ ਤਰ੍ਹਾਂ ਪੁਲਿਸ ਪ੍ਰਸ਼ਾਸਨ ਕਾਰਵਾਈ ਕਰ ਰਿਹਾ, ਤਾਂ ਤੁਸੀਂ ਇਸ ਦੇ ਵਿੱਚ ਸਰਕਾਰ ਦੀ ਇਨਵੋਲਵਮੈਂਟ ਮੰਨਦੇ ਹੋ ਕਿ ਸਰਕਾਰ ਕਰਵਾ ਰਹੀ ਹੈ?
ਬਿਲਕੁਲ ਕੋਈ ਪੁਲਿਸ ਦੀ ਉਹ ਨਹੀਂ ਹੈਗੀ, ਇਹਦਾ ਸਰਕਾਰ ਸਿੱਧਾ ਰੂਪ ਦੇ ਵਿੱਚ ਉਹਨਾਂ ਨੂੰ ਹਦਾਇਤਾਂ ਨੇ ਵੀ ਇਹਨੂੰ ਨੰਗਾ ਕਰਕੇ ਕੁੱਟਣਾ, ਇਹਦੀ ਵੀਡੀਓ ਬਣਾ ਕੇ ਮੈਨੂੰ ਭੇਜਣੀ ਹੈ, ਇਹਦੇ ਚੈਨੀ ਚੋਰੀ ਦਾ ਪਰਚਾ ਦੇਣਾ, ਦੀ ਕਿਰਦਾਰ ਕੁਸ਼ੀ ਵੀ ਕਰਨੀ ਹੈ, ਇਹ ਜਲੀਲ ਵੀ ਕਰਨਾ, ਠੱਠ ਵੀ ਕਰਨਾ। ਹੁਣ ਇੱਕ ਰਿਮਾਂਡ ਦਾ ਖਤਮ ਨਹੀਂ ਹੁੰਦਾ ਪਟਿਆਲੇ ਵਾਲਾ, ਅਗਲਾ ਰਿਮਾਂਡ ਦਾ ਮੋਹਾਲੀ ਚੱਲ ਪਿਆ, ਉੱਥੋਂ ਰਿਮਾਂਡ ਖਤਮ ਨਹੀਂ ਹੋਣਾ, ਅਗਲਾ ਅਬੋਹਰ ਚੱਲ ਪਊ, ਅਬੋਹਰ ਵਾਲਾ ਹਲੇ ਖਤਮ ਨਹੀਂ ਹੋਣਾ, ਕੋਈ ਹੋਰ ਦੇ ਦੇਣਗੇ, ਹੋਰ ਤਿਆਰ ਕਰੀ ਬੈਠੇ ਹੋਣਗੇ ਕਿਤੇ ਨਾ ਕਿਤੇ ਕੋਈ ਮੁਕੱਦਮਾ। ਤੇ ਇਹ ਇਹ ਜਿਹੜੀਆਂ ਚੀਜ਼ਾਂ ਨੇ ਯਾਰ, ਮੈਂ ਕਹਿਣਾ ਮੈਂ ਕਮਾਲ ਹੋ ਗਈ ਯਾਰ, ਬੰਦੇ ਦੀ ਮੱਤ ਨੂੰ ਕੀ ਹੋਇਆ ਯਾਰ, ਕਿਹੜੇ ਰਾਹ ਨੂੰ ਤੁਰ ਪਿਆ ਯਾਰ। ਤੈਨੂੰ ਇਸ ਕਰਕੇ ਬਾਨਵੇਂ ਬੰਦੇ ਜਿਤਾਏ ਨੇ ਯਾਰ, ਕਿੰਨਾ ਪੰਜਾਬ ਦਾ ਕੰਮ ਕਰਨ ਵਾਲਾ ਪਿਆ।
ਤੁਹਾਡੇ ਸ਼ੱਕ ਦੇ ਦਾਇਰੇ 'ਚ ਸਰਕਾਰ ਕਿਉਂ ਆ ਰਹੀ ਹੈ? ਮਤਲਬ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦਾ ਫੁਟੇਜ ਆਇਆ ਹੈਗਾ ਜਾਂ ਕਿਸੇ ਪਾਸੇ?
ਪੁਲਿਸ ਨਾਲ ਸਾਡੀ ਕੀ ਦੁਸ਼ਮਣੀ ਆ? ਪੁਲਿਸ ਨਾਲ ਸਾਡੀ ਕੋਈ ਦੁਸ਼ਮਣੀ ਆ? ਪੁਲਿਸ ਸਾਡੇ ਪਰਚੇ ਕਿਉਂ ਦੇਊਗੀ? ਸਾਡਾ ਰੌਲਾ ਸਰਕਾਰ ਨਾਲ ਆ ਨਾ, ਸਰਕਾਰ ਨਾਲ ਹੀ ਅਸੀਂ ਬੋਲ ਰਹੇ ਹਾਂ ਨਾ। ਜੋ ਸਰਕਾਰ ਦੇ ਵਾਅਦੇ ਕੀਤੇ ਉਹ ਪੂਰੇ ਨਹੀਂ ਕੀਤੇ, ਜਿੰਨੀਆਂ ਗੱਲਾਂ ਭਗਵੰਤ ਕਰਦਾ ਰਿਹਾ ਉਹ ਤੇ ਇੱਕ ਕਿਤੇ ਵੀ ਖਰਾ ਨਹੀਂ ਉਤਰਿਆ। ਅਸੀਂ ਉਹ ਗੱਲਾਂ ਲੋਕਾਂ 'ਚ ਲਗਾਏ ਆ। ਤਰੜਕ ਮੇਰੇ ਤੇ ਚਿੱਟੇ ਦਾ ਪਰਚਾ ਦਿੱਤਾ ਸੀ ਤਰਨ ਤਾਰਨ ਹਰੀਕੇ ਪੱਤਨ ਥਾਣੇ 'ਚ, ਮੈਂ ਚਿੱਟਾ ਵੇਚਦਾ, ਉਹ ਪੁਲਿਸ ਨੇ ਦਿੱਤਾ। ਪੁਲਿਸ ਨਾਲ ਸਾਡਾ ਕੋਈ ਰੌਲਾ ਤੇ ਪੁਲਿਸ ਨਾਲ ਪੁਲਿਸ ਨਾਲ ਮੇਰਾ ਕੀ ਰੌਲਾ? ਨਿੱਜੀ ਰੌਲਾ ਹੈ ਮੇਰੀ ਕੋਈ ਦੁਸ਼ਮਣੀ ਹੈ? ਮੈਂ ਕਿਸੇ ਦਾ ਕੋਈ ਟੰਗ ਤੋੜੀ ਹੈ ਕਿਸੇ ਪੁਲਿਸ ਵਾਲੇ ਦੀ, ਮੇਰੇ ਤੇ ਚੱਕ ਕੇ ਪਰਚਾ ਦੇ ਦੂਗੀ ਪੁਲਿਸ? ਨਹੀਂ, ਉਹ ਸਾਰਾ ਸਰਕਾਰ ਪਿੱਛੇ ਖੜੀ ਹੈ।
ਤੁਹਾਡੇ ਕਹਿਣ ਦਾ ਮਤਲਬ ਸਰਕਾਰ ਕਿਤੇ ਨਾ ਕਿਤੇ ਗਲਤ ਗਲਤ ਇਸਤੇਮਾਲ ਕਰਦੀ ਜੁਡੀਸ਼ਰੀ ਦਾ ਜੀ।
ਮੈਂ ਕਹਿੰਦਾ ਜੁਡੀਸ਼ਰੀ ਦਾ ਵੀ, ਪ੍ਰਸ਼ਾਸਨ ਪੁਲਿਸ ਦਾ ਵੀ। ਇਹ ਅਸਲ ਪੰਜਾਬ ਪੁਲਿਸ ਸਟੇਟ ਬਣਦਾ ਤੁਰਿਆ ਜਾਂਦਾ। ਇੰਨੀਆਂ ਪਾਵਰਾਂ ਦੇਤੀਆਂ, ਜੋ ਮਰਜ਼ੀ ਆਉਂਦਾ ਜੋ ਮਰਜ਼ੀ ਦੱਬ ਦਿਓ, ਕੋਈ ਮੁਕਾਬਲੇ ਕਰਕੇ ਮਾਰ ਦਿਓ। ਮਾਰ ਹੀ ਰਹੇ ਨੇ ਨਾ ਮੁੰਡੇ, ਗੈਂਗਸਟਰ ਕਹਿ ਕੇ ਮਾਰ ਰਹੇ ਨੇ। ਹੁਣ ਮਾਰਨ ਦਾ ਅਧਿਕਾਰ ਕਿਹਦੇ ਕੋਲ ਹੈ? ਤੁਸੀਂ ਗੋਲੀ ਮਾਰਦੇ ਯਾਰ ਬੰਦੇ ਨੇ, ਦੱਸ ਤੁਹਾਡਾ ਕੋਲੇ ਅਧਿਕਾਰ ਆ? ਤੁਸੀਂ ਬੰਦਾ ਕੋਈ ਮਾੜਾ ਕੰਮ ਕਰਦਾ, ਗਲਤ ਕੰਮ ਕਰਦਾ, ਕੋਈ ਕ੍ਰਿਮੀਨਲ ਆ, ਉਹਨੂੰ ਫੜੋ, ਉਹਨੂੰ ਕੋਰਟਾਂ 'ਚ ਪੇਸ਼ ਕਰੋ, ਉਹਦੇ ਲਈ ਕਾਨੂੰਨ ਬਣੇ ਨੇ ਯਾਰ। ਤੁਸੀਂ ਇੰਨਾ ਬੰਦੇ ਨੂੰ ਠਿੱਠ ਕਰਦੇ ਹੋ, ਜਲੀਲ ਕਰਦੇ ਹੋ ਯਾਰ, ਬੰਦਾ ਆਖਰ ਕਰੂਗਾ ਕੀ ਯਾਰ? ਬੰਦਾ ਜਾਊ ਕਿਹੜੇ ਰਾਹ? ਹੁਣ ਪੰਜਾਬ ਵਰਗੀ ਧਰਤੀ ਦੇ ਉੱਤੇ ਬਿਲਕੁਲ ਇਹ ਕਹਿੰਦੇ ਈਡੀ ਸਾਨੂੰ ਦੱਬ ਰਹੀ ਹੈ, ਸਾਡੇ ਬੰਦੇ ਫੜ ਕੇ ਅੰਦਰ ਕਰ ਰਿਹਾ ਮੋਦੀ। ਜੇ ਮੋਦੀ ਬਦਲਾਖੋਰੀ ਦੀ ਨੀਤੀ ਦੇ ਤਹਿਤ ਤੁਹਾਨੂੰ ਖਤਮ ਕਰਨਾ ਚਾਹੁੰਦਾ, ਤੁਸੀਂ ਪੰਜਾਬ 'ਚ ਕੀ ਕਰ ਰਹੇ ਹੋ? ਤੁਸੀਂ ਤਾਂ ਕੋਈ ਧਿਰੋਂ ਚਲੋ। ਸਾਡੇ ਵਰਗੇ ਨੌਜਵਾਨ ਤੁਹਾਨੂੰ ਇੰਨਾ ਖਤਰਾ ਲੱਗਣ ਲੱਗ ਗਏ ਵੀ ਤੁਸੀਂ ਅੱਜ ਸਾਨੂੰ ਧਿਰ ਮੰਨ ਕੇ ਇਸ ਤਰ੍ਹਾਂ ਕਰ ਰਹੇ ਹੋ ਯਾਰ। ਗੱਲ ਉੱਥੇ ਹੀ ਆਉਂਦੀ ਹੈ ਵੀ ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਕੋਈ ਚੌਥਾ ਬਦਲ ਜਿਹੜਾ ਪੰਜਾਬ ਦੀ ਗੱਲ ਕਰੇ, ਦਿੱਲੀ ਤੋਂ ਨਹੀਂ, ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਪਾਣੀਆਂ ਦੀ, ਪੰਜਾਬੀ ਬੋਲੀ ਦੀ, ਸਾਡੀ ਜ਼ਬਾਨੀ ਦੀ ਗੱਲ ਕਰੇ, ਸਾਡੀ ਕਿਸਾਨੀ, ਸਾਡੀ ਮਜ਼ਦੂਰੀ ਦੀ ਗੱਲ ਕਰੇ, ਉਹ ਪੰਜਾਬ ਦੀ ਖੇਤਰੀ ਧਿਰ ਉਹ ਪਾਰਟੀ ਹੋਣੀ ਚਾਹੀਦੀ ਹੈ ਪੰਜਾਬ 'ਚ। ਇਹ ਬਰਦਾਸ਼ਤ ਨਹੀਂ ਕਰਦੇ।
ਅੱਛਾ, ਇਹ ਤਾਂ ਬਿਲਕੁਲ ਨਹੀਂ ਲੁਕਿਆ ਹੈਗਾ ਕਿ ਪੰਜਾਬ ਦੇ ਨੌਜਵਾਨ ਜਿਹੜੇ ਆਪਣੇ ਲੱਖਾਂ ਰੁਪਏ ਇਮੀਗ੍ਰੇਸ਼ਨ ਕੰਪਨੀਆਂ ਦੇ ਵਿੱਚ ਫਸਾ ਲੈਂਦੇ ਆ, ਪਰ ਜਿਹੜਾ ਇਹ ਰਸਤਾ ਭਾਨਾ ਸਿੱਧੂ ਨੇ ਵੀ ਇਖਤਿਆਰ ਕੀਤਾ ਆ ਜਾਂ ਲੋਕਾਂ ਨਾਲ ਲੈ ਕੇ ਜਾਂਦੇ, ਤਾਂ ਜਿਹੜਾ ਇੱਕ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਨਿਆਂ ਦਾ ਰਸਤਾ ਹੈਗਾ, ਲੱਗਦਾ ਨਹੀਂ ਨਿਆਂ ਦੇ ਰਸਤੇ ਤੇ ਜਾ ਕੇ ਵੀ ਇਨਸਾਫ ਮਿਲ ਸਕਦਾ, ਜਾਂ ਫਿਰ ਇਹੀ ਹੈ ਕਿ ਲੋਕਾਂ ਨੂੰ ਇਕੱਠੇ ਕਰਕੇ ਜਾਂ ਉੱਥੇ ਜਾ ਕੇ ਉਹਨਾਂ ਕੋਲ ਪੈਸੇ ਕਢਵਾਏ ਜਾਣ ਜਾਂ ਉਹਨਾਂ ਨੂੰ ਉਸ ਹਿਸਾਬ ਦਾ ਨਾ ਕੀਤਾ ਜਾਵੇ ਕੰਮ ਜੀ?
ਪੁਲਿਸ ਕੋਲ ਲੋਕ ਜਾਂਦੇ ਆ, ਲੀਡਰਾਂ ਕੋਲੇ ਲੋਕ ਜਾਂਦੇ ਆ ਵੀ ਸਾਡੇ ਜੀ ਠੱਗੀ ਵੱਜ ਗਈ, ਇੰਨੇ ਲੱਖ ਰੁਪਈਆ ਸਾਡਾ ਠੱਗ ਨੇ, ਕਿਸੇ ਏਜੰਟ ਨੇ ਠੱਗ ਲਿਆ ਜੀ। ਉੱਥੇ ਕਾਰਵਾਈ ਹੁੰਦੀ ਹੈ? ਕਿੰਨੀਆਂ ਕਾਰਵਾਈਆਂ ਹੋਈਆਂ ਤੁਸੀਂ ਦੇਖ ਲਓ।
ਜਿਹੜੀ ਬੀਬੀ ਉਹ ਪਰਚਾ ਕਰਾਉਂਦੀ ਆ ਭਾਨੇ ਤੇ ਪਹਿਲੀ, ਜਿਹਦੀ ਕਹਿੰਦੇ ਦਸ ਹਜ਼ਾਰ ਰੁਪਈਆ ਮੰਗਿਆ, ਉਹਦੇ ਚਾਰ ਸੌ ਵੀਹ ਦੇ ਪਰਚੇ ਦਰਜ ਹੈ। ਕੀ ਉਹਦੀ ਗ੍ਰਿਫਤਾਰੀ ਹੋਈ? ਕੀ ਉਹਦੇ ਕੋਲ ਲਾਇਸੈਂਸ ਹੈ? ਬਿਨਾਂ ਲਾਇਸੈਂਸ ਤੋਂ ਹੀ ਇੱਥੇ ਕੰਮ ਚੱਲੀ ਜਾਂਦਾ। ਚੌਦਾਂ ਹਜ਼ਾਰ ਕਰੋੜ ਰੁਪਈਆ, ਚੌਦਾਂ ਹਜ਼ਾਰ ਕਰੋੜ ਜੀ ਵੱਡੇ ਪੱਧਰ ਦੇ ਉੱਤੇ ਠੱਗੀ ਆ ਪੰਜਾਬ 'ਚ। ਦੇਖੋ, ਚੌਦਾਂ ਹਜ਼ਾਰ ਕਰੋੜ ਰੁਪਈਆ ਲੋਕਾਂ ਦਾ ਦੱਬਿਆ ਹੋਇਆ ਏਜੰਟਾਂ ਦਾ। ਕਿਸੇ ਤੁਸੀਂ ਮੈਨੂੰ ਦੱਸ ਦੇ ਵੀ ਕਿਹਦੇ ਖਿਲਾਫ ਕਾਰਵਾਈ ਹੋਈ? ਬਿਨਾਂ ਲਾਇਸੈਂਸਾਂ ਤੋਂ ਥਾਂ ਥਾਂ ਤੇ ਖੋਲ੍ਹ ਕੇ ਬੈਠੇ ਨੇ ਸਾਰੇ। ਬਹੁਤ ਥੋੜ੍ਹੇ ਬੰਦੇ ਹੋਣਗੇ ਜਿਹੜਾ ਸਹੀ ਕੰਮ ਕਰਦੇ ਹੋਣੇ ਆ, ਪਰ ਜ਼ਿਆਦਾ ਤਾਂ ਨੱਬੇ ਪਰਸੈਂਟ ਤਾਂ ਯਾਰ ਬੰਦੇ ਮਾੜੇ ਨੇ ਉਹ 'ਚ।
ਪਰ ਇਹਨਾਂ ਵਿੱਚ ਇੰਨੇ ਇਮੀਗ੍ਰੇਸ਼ਨ ਵਾਲਿਆਂ ਦਾ ਵਧਣਾ ਜਾਂ ਦੁਕਾਨਾਂ ਇਸ ਤਰ੍ਹਾਂ ਦੀਆਂ ਖੁੱਲ੍ਹਣੀਆਂ, ਲੋਕਾਂ ਨਾਲ ਠੱਗੀ ਹੋਣੀ, ਤਾਂ ਕਾਰਨ ਕੀ ਮੰਨਦੇ ਕਿ ਕਿਉਂ ਪੰਜਾਬ ਵਿੱਚ ਇੰਨੇ ਜ਼ਿਆਦਾ ਠੱਗੀ ਜਿਹੜੀ ਉਹ ਵੱਧ ਗਈ ਜਾਂ ਇੰਨੀਆਂ ਦੁਕਾਨਾਂ ਇਹਨਾਂ ਦੀਆਂ ਵੱਧ?
ਲੋਕ ਸਾਡੇ ਇੰਨੇ ਮੈਨੂੰ ਲੱਗਦਾ ਕਮਲੇ ਤੇ ਭੋਲੇ ਨੇ, ਚੱਕ ਕੇ ਝੋਲਾ ਭਰ ਕੇ ਦੇ ਦਿੰਦੇ, ਲਓ ਜੀ ਵੀਹ ਲੱਖ ਚੱਕੋ ਜੀ, ਤੀਹ ਚੱਕੋ ਜੀ, ਚਾਲੀ, ਅਸੀਂ ਤੁਹਾਡੇ ਨਾਲ ਆਪਣਾ ਸਾਨੂੰ ਬਾਹਰ ਭੇਜ ਦਿਓ। ਯਾਨੀ ਸਮਝੋ ਨਾ ਯਾਰ, ਬਾਹਰ ਕੀ ਹੈ, ਨਾਲੇ ਬਾਹਰ ਹੈ ਕੀ? ਹੁਣ ਤਾਂ ਬਾਹਰ ਬੁਰਾ ਹਾਲ ਹੋ ਗਿਆ, ਜ਼ਰੂਰ ਨਿਕਲਿਆ ਪਿਆ। ਜੇ ਚਾਲੀ ਲੱਖ ਰੁਪਏ ਬਾਹਰ ਲੱਗ ਜਾਣ, ਚਾਲੀ ਲੱਖ ਇੱਥੇ ਕਾਰੋਬਾਰ ਕਰ ਲਓ ਤਾਂ ਸੌਖੇ ਰਹੋ ਯਾਰ, ਨਾਲੇ ਆਪਦੀ ਧਰਤੀ ਤੇ ਰਹੋ ਯਾਰ।
ਆਖਰੀ ਸਵਾਲ ਆ ਭਾਜੀ ਮੇਰਾ, ਨੌਜਵਾਨਾਂ ਦੇ ਲਈ ਸਵਾਲ ਆ ਇਹ ਮੇਰਾ। ਜਿਸ ਤਰ੍ਹਾਂ ਤੁਸੀਂ ਪਹਿਲੇ ਵੀ ਤੁਹਾਡੇ ਨਾਲ ਕਈ ਇੰਟਰਵਿਊ ਹੋਈਆਂ, ਤੁਸੀਂ ਨੌਜਵਾਨਾਂ ਨੂੰ ਇਹੀ ਕਿਹਾ ਪੰਜਾਬ ਦੀ ਧਰਤੀ ਸਾਂਭੋ, ਬਾਹਰ ਨਾ ਜਾਵੋ। ਤਾਂ ਇੱਕ ਫਿਰ ਆਖਰੀ ਸਵਾਲ ਹੈ ਕਿ ਜਿੰਨਾ ਹੁਣ ਤਾਮਝਾਮ ਇਕੱਠਾ ਹੈ ਜਾਂ ਜਿੰਨਾ ਅੱਜ ਲੋਕਾਂ ਨੂੰ ਇਕੱਠੇ ਹੋਣਾ ਪਿਆ ਭਾਨੇ ਸਿੱਧੂ ਵਾਸਤੇ, ਜਾਂ ਭਾਨੇ ਸਿੱਧੂ ਉੱਤੇ ਜੋ ਬੀਤ ਰਹੀ ਆ, ਉਹਦੇ ਲਈ ਪੰਜਾਬ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਬਹੁਤ ਧੱਕਾ ਹੋ ਰਿਹਾ ਯਾਰ, ਬਹੁਤ ਜ਼ਿਆਦਾ। ਭਗਵੰਤ ਮੇਰਾ ਮਿੱਤਰ ਰਿਹਾ, ਦੋ ਸਾਲ ਅਸੀਂ ਪੀਪਲ ਪਾਰਟੀ 'ਚ ਕੰਮ ਕੀਤਾ। ਮੈਨੂੰ ਵੀ ਕਿਤੇ ਨਾ ਕਿਤੇ ਉਮੀਦ ਸੀ ਯਾਰ ਵੀ ਇਹ ਬੰਦਾ ਪੰਜਾਬ ਲਈ ਕੁਛ ਕਰੂਗਾ, ਪਰ ਯਾਰ ਹੁਣ ਤਾਂ ਨਾ ਸੱਚੀ ਪੁੱਛਦਾ ਨਫ਼ਰਤ ਹੋ ਗਈ ਯਾਰ ਵੀ ਯਾਰ ਇੰਨਾ ਤੇਰਾ ਕਿਹੜਾ ਤੇਰਾ ਕਿਸੇ ਨੇ ਕੋਈ ਟੰਗ ਤੇ ਸੋਟੀ ਮਾਰੀ ਯਾਰ, ਇੰਨਾ ਤੇਰਾ ਕੋਈ ਕਿਹੜਾ ਖਾਲ ਵੱਟ ਵਾਹ ਗਿਆ ਯਾਰ, ਤੂੰ ਐਸ ਐਸ ਲੋਟ ਉਤਰਿਆ ਹੈਗਾ ਯਾਰ। ਅਸੀਂ ਮਿਲੇ ਸੀਗੇ, ਭਾਨਾ ਵੀ ਸਾਡੇ ਨਾਲ ਸੀ, ਅਸੀਂ ਪੰਜ ਸੱਤ ਸੱਤ ਜਾਣੇ ਅੱਠ ਜਾਣੇ, ਸਰਕਾਰ ਬਣੀ ਤਿੰਨ ਮਹੀਨੇ ਹੋਏ ਸੀ, ਮਿਲੇ ਸੀ ਭਗਵੰਤ ਨੂੰ। ਇਹੀ ਗੱਲਾਂ ਕੀਤੀਆਂ ਸੀ, ਬਾਈ ਜੀ ਆਹ ਮਸਲੇ ਨੇ ਸਾਡੇ, ਪਾਣੀ ਡੂੰਘੇ ਹੋ ਚੱਲੇ, ਸਾਡੇ ਪਾਣੀ ਜ਼ਹਿਰੀਲੇ ਹੋ ਚੱਲੇ, ਜਵਾਨੀ ਪ੍ਰਵਾਸ ਕਰ ਰਹੀ ਹੈ, ਬਾਹਰ ਜਾ ਰਹੀ ਹੈ, ਪੰਜਾਬੀ ਬੋਲੀ ਦਾ ਬਹੁਤ ਮਾੜਾ ਹਾਲ ਆ, ਸਕੂਲਾਂ 'ਚ ਜੁਰਮਾਨੇ ਲੱਗ ਰਹੇ ਨੇ, ਨਸ਼ੇ ਨਾਲ ਜਵਾਨੀ ਮਰ ਰਹੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਇਨਸਾਫ ਦੀਆਂ ਗੱਲਾਂ ਸੀ, ਬਹੁਤ ਸਾਰੀਆਂ ਗੱਲਾਂ ਕਰਕੇ ਆਏ ਸੀ। ਦੋ ਘੰਟੇ ਬੈਠੇ ਸੀ, ਹਰ ਗੱਲ ਤੇ ਮੈਂ ਲੱਖੇ ਕਰੂੰਗਾ, ਲੱਖੇ ਮੈਨੂੰ ਪਤਾ, ਲੱਖੇ ਮੈਂ ਕਰੂੰਗਾ। ਉਹ ਕਰਨ ਦੀ ਬਜਾਏ ਤੂੰ ਸਾਡੇ ਤੇ ਵਾਢਾ ਧਰ ਲਿਆ ਯਾਰ, ਚੱਕ ਕੇ ਸਿੱਟ ਦਿਓ ਅੰਦਰ, ਚੱਕ ਕੇ ਦਬਾ ਦਿਓ, ਮਾਰ ਦਿਓ। ਕਿੰਨੇ ਕੁ ਨੂੰ ਦੱਬ ਦੇਗਾ ਫਿਰ, ਕਿੰਨੇ ਕੁ ਨੂੰ ਮਾਰ ਦੇਗਾ? ਭਾਨਾ ਦੱਬ ਲਿਆ, ਕੱਲ੍ਹ ਨੂੰ ਮੈਨੂੰ ਸਿੱਟ ਲੇਗਾ, ਕੱਲ੍ਹ ਨੂੰ ਹੋਰ ਦਸ ਵੀ ਸਿੱਟ ਲੇਗਾ। ਸਦਾ ਰਹੂਗੀ ਇਹ ਹਕੂਮਤ? ਸਦਾ ਕਿੰਨਾ ਚਿਰ ਰਹੂਗੀ? ਹੋਰ ਕਿੰਨਾ ਚਿਰ ਚੱਲੂਗਾ ਕੰਮ ਇਹ? ਸਦਾ ਕੋਈ ਰਿਹਾ ਇੱਥੇ? ਉਹਨਾਂ ਦਾ ਵੀ ਅੱਜ ਕੱਲ੍ਹ ਕੋਈ ਦੀਵਾ ਬਾਲਣ ਵਾਲਾ ਹੈ ਨਹੀਂ ਜਿਹੜੇ ਹਜ਼ਾਰਾਂ ਸਾਲ ਰਾਜ ਕਰ ਗਏ ਯਾਰ। ਇਤਿਹਾਸ ਤੋਂ ਕੁਛ ਸਿੱਖ, ਕੰਧ ਤੇ ਲਿਖਿਆ ਪੜ੍ਹ, ਤੇ ਲੋਕਾਂ ਨਾਲ ਲੋਕਾਂ ਦੇ ਕੰਮ ਕਰ ਜੇ ਲੋਕਾਂ ਨੇ ਚੁਣਿਆ ਤਾਂ।
ਅੱਛਾ, ਆਖਰੀ ਸਵਾਲ ਆ, ਅਗਲੀ ਰਣਨੀਤੀ ਜਿਹੜੀ ਉਹ ਸੰਘਰਸ਼ ਦੀ ਕੀ ਹੋਊਗੀ ਅੱਜ ਤੋਂ ਬਾਅਦ?
ਪੰਜ ਤਰੀਕ ਦਾ ਵੀਰੇ ਐਲਾਨ ਆ ਤੇ ਪੰਜ ਤਰੀਕ ਦਾ ਦੱਸਾਂਗੇ ਕਰਨਾ ਕੀ ਹੈ, ਕਿਉਂਕਿ ਹਾਲੇ ਜਥੇਬੰਦੀਆਂ ਨਾਲ ਮੀਟਿੰਗ ਮੂਟਿੰਗ ਕਰਕੇ ਅਗਲਾ ਸੱਦਾ ਉਹ ਤੁਹਾਡੇ ਰਾਹੀਂ, ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਦੱਸ ਦਿਆਂਗੇ।
ਬਹੁਤ ਬਹੁਤ ਧੰਨਵਾਦ ਜੀ। ਉਸ ਸਾਡੇ ਨਾਲ ਲੱਖਾ ਸਿਧਾਣਾ ਜੀ ਮੌਜੂਦ ਸੀਗੇ, ਜਿਨ੍ਹਾਂ ਵੱਲੋਂ ਅੱਜ ਕਾਲ ਦਿੱਤੀ ਗਈ ਸੀ ਕਿ ਵੱਡਾ ਇਕੱਠ ਕੋਟ ਧੁੰਨਾ ਪਿੰਡ ਦੇ ਵਿੱਚ ਕੀਤਾ ਗਿਆ ਸੀ ਤੇ ਅਗਲੀ ਤਰੀਕ ਜਿਹੜੀ ਆ ਪੰਜ ਦੇ ਦਿੱਤੀ ਗਈ ਹੈ। ਤੇ ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹਾ ਮਾਹੌਲ ਬਣਦਾ ਆ, ਜਿਹੜੇ ਪਰਚੇ ਦਿੱਤੇ ਗਏ ਆ, ਜਿਹੜਾ ਭਾਨਾ ਸਿੱਧੂ ਜਿਹੜਾ ਆ ਉਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਆ ਜਾਂ ਉਹਦੇ ਉੱਤੇ ਕਾਰਵਾਈ ਚੱਲ ਰਹੀ, ਉਹ ਕਾਰਵਾਈ ਕਿੰਨੀ ਕੁ ਸੱਚੀ ਨਿਕਲਦੀ ਹੈ, ਇਹਦੇ ਉੱਤੇ ਵੀ ਦੇਖਦੇ ਆਉਣ ਵਾਲੇ ਸਮੇਂ ਵਿੱਚ ਲੋਕ ਕਿਉਂਕਿ ਲਗਾਤਾਰ ਜਿਹੜਾ ਇਸ ਕਾਰਵਾਈ ਦੇ ਉੱਤੇ ਸਵਾਲ ਚੁੱਕ ਰਹੇ ਨੇ। ਕੈਮਰਾਮੈਨ ਜਸ਼ਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, ਕੋਟ ਧੁੰਨਾ।